ਤੜਕਾ ਤੜਕਾ ਤੜਕਾ, ਅਵੈਧ ਨਿਰਮਾਣ ਦਾ ਤੜਕਾ। ਅਗਲੀ ਗਲੀ ਦੇ ਵਿੱਚ ਤੁਹਾਨੂੰ ਦੱਸ ਦਈਏ, ਚਾਰ ਕੋਠੀਆਂ ਬਣ ਰਹੀਆਂ ਨੇ, ਉਹ ਵੀ ਅਵੈਧ ਨਿਰਮਾਣ ਹੈ ਔਰ ਕਾਰਪੋਰੇਸ਼ਨ ਵਾਲੇ ਜਿਹੜੇ ਕਿ ਲਗਾਤਾਰ ਸੁੱਤੇ ਹੋਏ ਨਜ਼ਰ ਆ ਰਹੇ ਨੇ। ਕਿ ਇਹ ਜਿਹੜੀਆਂ ਬਿਲਡਿੰਗਾਂ ਤੁਸੀਂ ਦੇਖ ਰਹੇ ਹੋ ਜਾਂ ਜਿਹੜੀਆਂ ਕੋਠੀਆਂ ਬਣੀਆਂ ਤੁਸੀਂ ਤਸਵੀਰਾਂ ਦੇ ਵਿੱਚ ਦੇਖ ਰਹੇ ਹੋ, ਇਹ ਇਹੀ ਕੱਲੀਆਂ ਇਲੀਗਲ ਨਹੀਂ ਨੇ, ਇਹ ਸਾਰੀ ਦੀ ਸਾਰੀ ਕਲੋਨੀ ਇਲੀਗਲ ਹੈ। ਕਿਸ ਦੀ ਸ਼ਹਿ ਉੱਤੇ ਜਿਹੜਾ ਕਿ ਇਹ ਕਲੋਨੀ ਕੱਟੀ ਗਈ ਹੈ ਔਰ ਮਕਾਨ ਬੰਨੇ ਕੀ ਜਿਹੜੇ ਸ਼ੁਰੂ ਹੋ ਚੁੱਕੇ ਨੇ। ਜਦੋਂ ਐਮਐਸ ਫਾਰਮ ਵਾਲੇ ਮਾਲਕਾਂ ਨਾਲ ਗੱਲ ਕੀਤੀ ਗਈ ਸੀ, ਉਹਨਾਂ ਨੇ ਸਾਨੂੰ ਸਾਫ਼-ਸਾਫ਼ ਕਿਹਾ ਸੀਗਾ ਕਿ ਜੋ ਤੁਹਾਡੇ ਤੋਂ ਹੁੰਦਾ ਕਰ ਲਓ, ਪਰ ਤੁਹਾਨੂੰ ਦੱਸ ਦਈਏ ਕਿ ਵੰਦੇ ਭਾਰਤ ਦਾ ਕੈਮਰਾ ਨਾ ਤਾਂ ਕਿਸੇ ਕੋਲ ਡਰਿਆ ਨਾ ਡਰੇਗਾ। ਜਿੱਥੇ ਵੀ jalandhar ਸ਼ਹਿਰ ਦੇ ਵਿੱਚ ਅਵੈਧ ਨਿਰਮਾਣ ਹੋਏਗਾ, ਉਸ ਚੀਜ਼ ਦਾ ਖੁਲਾਸਾ ਵੰਦੇ ਭਾਰਤ ਦਾ ਕੈਮਰਾ, ਵੰਦੇ ਭਾਰਤ ਦੀ ਪੂਰੀ ਟੀਮ ਕਰਦੀ ਰਹੇਗੀ। ਸੋ ਦੇਖਿਆ ਜਾਵੇ ਕਿ ਪੈਸੇ ਦੀ ਧੌਂਸ ਉੱਤੇ ਸਾਰੇ ਮਹਿਕਮੇ ਖਰੀਦ ਲਏ, ਸਾਰੇ ਸਰਕਾਰੀ ਅਫਸਰ ਖਰੀਦ ਲਏ। ਮਾਨ ਸਰਕਾਰ ਨੂੰ ਚੂਨਾ ਲਾਉਂਦੇ ਹੋਏ ਐਮਐਸ ਫਾਰਮ ਦੇ ਮਾਲਕ ਜਿਹੜੇ ਨੇ ਨਜ਼ਰ ਆ ਰਹੇ ਨੇ। ਤੜਕਾ ਤੜਕਾ ਤੜਕਾ, ਅਵੈਧ ਨਿਰਮਾਣ ਦਾ ਤੜਕਾ। ਜੀ ਹਾਂ ਦੋਸਤੋ, ਵੰਦੇ ਭਾਰਤ ਦੇਖ ਰਹੇ ਸਾਰੇ ਦਰਸ਼ਕਾਂ ਦਾ ਬਹੁਤ-ਬਹੁਤ ਸਵਾਗਤ ਹੈ। ਮੈਂ ਤੁਹਾਡਾ ਆਪਣਾ ਦੀਪਾਂਸ਼ੂ ਚੋਪੜਾ। ਸੋ ਦਰਸ਼ਕੋ, ਇਸ ਟਾਈਮ ਅਸੀਂ ਮੌਜੂਦ ਹਾਂ jalandhar ਦੇ ਪਾਰਸੀ ਸਟੇਟ ਕਲੋਨੀ ਦੇ ਵਿੱਚ, ਜਿੱਥੇ ਕਿ ਤੁਹਾਨੂੰ ਦੱਸ ਦਈਏ ਕਿ ਐਮਐਸ ਫਾਰਮ ਦੇ ਮਾਲਕ ਜਿਹੜੇ ਨੇ ਉਹਨਾਂ ਵੱਲੋਂ ਅਵੈਧ ਨਿਰਮਾਣ ਦਾ ਜਿਹੜਾ ਕਿ ਤੜਕਾ ਲਗਾਇਆ ਜਾ ਰਿਹਾ ਹੈ। ਸੋ ਮੈਂ ਪਿਛਲੀ video 'ਚ ਵੀ ਤੁਹਾਨੂੰ ਦੱਸਿਆ ਸੀ ਕਿ ਛੇ ਕੋਠੀਆਂ ਜਿਹੜੀਆਂ ਇਹਨਾਂ ਨੇ ਬਣਾਈਆਂ ਨੇ ਜੋ ਟੋਟਲੀ ਇਲੀਗਲ ਨੇ, ਔਰ ਇਸ ਦੇ ਨਾਲ ਨਾਲ ਅਗਲੀ ਗਲੀ ਦੇ ਵਿੱਚ ਤੁਹਾਨੂੰ ਦੱਸ ਦਈਏ ਚਾਰ ਕੋਠੀਆਂ ਬਣ ਰਹੀਆਂ ਨੇ, ਉਹ ਵੀ ਅਵੈਧ ਨਿਰਮਾਣ ਹੈ ਔਰ ਕਾਰਪੋਰੇਸ਼ਨ ਵਾਲੇ ਜਿਹੜੇ ਕਿ ਲਗਾਤਾਰ ਸੁੱਤੇ ਹੋਏ ਨਜ਼ਰ ਆ ਰਹੇ ਨੇ। A T P, M T P, S T P, M S farm ਦੇ ਮਾਲਕਾਂ ਵੱਲੋਂ ਜਿਹੜਾ ਕਿ ਨੋਟਾਂ ਦੀ ਟੈਚੀ ਲੈ ਕੇ ਤੇ ਆਪ ਗੁਪਤਗੂ ਹੋਏ ਹੋਏ ਨੇ, ਕੋਈ ਕਾਰਵਾਈ ਨਹੀਂ ਹੋ ਰਹੀ। ਸੋ ਇੱਥੇ ਹੀ ਤੁਹਾਨੂੰ ਇਹ ਵੀ ਦੱਸ ਦਈਏ ਕਿ ਇਹ ਜਿਹੜੀਆਂ ਬਿਲਡਿੰਗਾਂ ਤੁਸੀਂ ਦੇਖ ਰਹੇ ਹੋ ਜਾਂ ਜਿਹੜੀਆਂ ਕੋਠੀਆਂ ਬਣੀਆਂ ਤੁਸੀਂ ਤਸਵੀਰਾਂ ਦੇ ਵਿੱਚ ਦੇਖ ਰਹੇ ਹੋ, ਇਹ ਇਹੀ ਕੱਲੀਆਂ ਇਲੀਗਲ ਨਹੀਂ ਨੇ, ਇਹ ਸਾਰੀ ਦੀ ਸਾਰੀ ਕਲੋਨੀ ਇਲੀਗਲ ਹੈ। ਸੋ ਆਖਿਰਕਾਰ ਕਿਸ ਦੀ ਸ਼ਹਿ ਉੱਤੇ ਜਿਹੜਾ ਕਿ ਇਹ ਕਲੋਨੀ ਕੱਟੀ ਗਈ ਹੈ ਔਰ ਮਕਾਨ ਬੰਨੇ ਕੀ ਜਿਹੜੇ ਸ਼ੁਰੂ ਹੋ ਚੁੱਕੇ ਨੇ। ਸੋ ਤੁਹਾਨੂੰ ਦੋਸਤੋ ਇਹ ਵੀ ਦੱਸ ਦਈਏ ਕਿ ਜਦੋਂ ਸਾਡੀ ਲਾਸਟ ਟਾਈਮ ਗੱਲ ਹੋਈ ਸੀ ਪਿਛਲੀ video ਦੇ ਵਿੱਚ, ਜਦੋਂ ਐਮਐਸ ਫਾਰਮ ਵਾਲੇ ਮਾਲਕਾਂ ਨਾਲ ਗੱਲ ਕੀਤੀ ਗਈ ਸੀ, ਉਹਨਾਂ ਨੇ ਸਾਨੂੰ ਸਾਫ਼-ਸਾਫ਼ ਕਿਹਾ ਸੀਗਾ ਕਿ ਜੋ ਤੁਹਾਡੇ ਤੋਂ ਹੁੰਦਾ ਕਰ ਲਓ, ਪਰ ਸਾਡੇ ਇੱਥੇ ਪਹਿਲੇ ਵੀ ਕਮ ਸੇ ਕਮ ਵੀਹ ਆਰਟੀਆਈਆਂ ਪੈ ਚੁੱਕੀਆਂ, ਹਰ ਆਰਟੀਆਈ ਦਾ ਮੈਂ ਜਵਾਬ ਦੇ ਚੁੱਕਾ। ਦੋਸਤੋ ਤੁਹਾਨੂੰ ਦੱਸ ਦਈਏ ਕਿ ਜੇ ਵੀਹ ਆਰਟੀਆਈਆਂ ਪੈ ਚੁੱਕੀਆਂ ਨੇ, ਉਹ ਆਪਣੇ ਮੂੰਹੋਂ ਕਹਿ ਰਹੇ ਨੇ, ਪਰ ਹੱਲੇ ਤੱਕ ਇੱਥੇ ਕੋਈ ਕਾਰਵਾਈ ਨਹੀਂ ਹੋਈ ਔਰ ਇਹ ਵੀ ਕਹਿ ਰਹੇ ਨੇ ਕਿ ਮੈਂ ਹਰ ਆਰਟੀਆਈ ਦਾ ਜਵਾਬ ਦਿੱਤਾ। ਸੋ ਦੇਖਿਆ ਜਾਵੇ ਕਿ ਪੈਸੇ ਦੀ ਧੌਂਸ ਉੱਤੇ ਸਾਰੇ ਮਹਿਕਮੇ ਖਰੀਦ ਲਏ, ਸਾਰੇ ਸਰਕਾਰੀ ਅਫਸਰ ਖਰੀਦ ਲਏ। ਸੋ ਲਗਾਤਾਰ ਜਿਹੜਾ ਕਿ ਕਾਰਪੋਰੇਸ਼ਨ ਨੂੰ ਵੀ ਵੱਡਾ ਚੂਨਾ ਲੱਗਦਾ ਹੋਇਆ ਨਜ਼ਰ ਆ ਰਿਹਾ, ਮਾਨ ਸਰਕਾਰ ਨੂੰ ਚੂਨਾ ਲਾਉਂਦੇ ਹੋਏ ਐਮਐਸ ਫਾਰਮ ਦੇ ਮਾਲਕ ਜਿਹੜੇ ਨੇ ਨਜ਼ਰ ਆ ਰਹੇ ਨੇ। ਸੋ ਤੁਹਾਨੂੰ ਇਹ ਵੀ ਦੱਸ ਦਈਏ, ਵੰਦੇ ਭਾਰਤ ਦਾ ਕੈਮਰਾ ਜਿਹੜਾ ਕਿ ਜਦੋਂ ਇੱਥੇ ਪਹੁੰਚਿਆ ਸੋ ਜਿਹੜੇ ਕਿ ਇੱਥੇ ਜਿਹੜੇ ਕਰਮਚਾਰੀ ਨੇ ਜਾਂ ਜਿਹੜੇ ਮਜ਼ਦੂਰ ਨੇ, ਉਹ ਇੱਥੋਂ ਭੱਜਦੇ ਹੋਏ ਨਜ਼ਰ ਆਏ ਸੀ, ਪਰ ਅਵੈਧ ਨਿਰਮਾਣ ਹੱਲੇ ਵੀ ਐਮਐਸ ਫਾਰਮ ਦੇ ਮਾਲਕਾਂ ਵੱਲੋਂ ਜਾਰੀ ਹੈ। ਆਖਿਰਕਾਰ ਕਿਸ ਦੀ ਸ਼ਹਿ ਤੇ ਤੇ ਕਿਉਂ ਹੋ ਰਿਹਾ? ਸੋ ਦੋਸਤੋ, ਇੱਥੇ ਹੀ ਨਹੀਂ, ਤੁਹਾਨੂੰ ਇਹ ਵੀ ਦੱਸ ਦਈਏ ਕਿ ਇਹ ਲੋਕ ਪੈਸੇ ਦਾ ਝਾਂਸਾ ਦੇ ਕੇ ਅਧਿਕਾਰੀਆਂ ਨੂੰ ਖਰੀਦ ਲੈਂਦੇ ਨੇ, ਵੱਡੇ ਵੱਡੇ ਮਹਿਕਮੇ ਦੇ ਅਫਸਰਾਂ ਨੂੰ ਖਰੀਦ ਲੈਂਦੇ ਨੇ ਔਰ ਪੱਤਰਕਾਰਾਂ ਦੇ ਨਾਲ ਜਿਹੜਾ ਕਿ ਇਹ ਜ਼ੋਰ ਅਜ਼ਮਾਇਸ਼ ਵੀ ਕਰਦੇ ਨੇ। ਪਰ ਤੁਹਾਨੂੰ ਦੱਸ ਦਈਏ ਕਿ ਵੰਦੇ ਭਾਰਤ ਦਾ ਕੈਮਰਾ ਨਾ ਤਾਂ ਕਿਸੇ ਕੋਲੋਂ ਡਰਿਆ, ਨਾ ਡਰੇਗਾ। ਸੋ ਹੋਰ ਵੀ ਕਈ ਕਾਬਿਲ ਪੱਤਰਕਾਰ ਹੈਗੇ ਨੇ ਵੰਦੇ ਭਾਰਤ ਨਿਊਜ਼ ਚੈਨਲ ਦੇ ਵਿੱਚ। ਸੋ ਜਿੱਥੇ ਵੀ jalandhar ਸ਼ਹਿਰ ਦੇ ਵਿੱਚ ਅਵੈਧ ਨਿਰਮਾਣ ਹੋਏਗਾ, ਉਸ ਚੀਜ਼ ਦਾ ਖੁਲਾਸਾ ਵੰਦੇ ਭਾਰਤ ਦਾ ਕੈਮਰਾ, ਵੰਦੇ ਭਾਰਤ ਦੀ ਪੂਰੀ ਟੀਮ ਕਰਦੀ ਰਹੇਗੀ ਔਰ ਕਰਪਟ ਅਧਿਕਾਰੀਆਂ ਨੂੰ ਸਿੱਧੇ ਰਸਤੇ ਪਾਉਂਦੀ ਰਹੇਗੀ। ਜਿਹੜੀਆਂ ਕਰਪਟ ਅਧਿਕਾਰੀਆਂ ਦੀਆਂ ਅੱਖਾਂ ਬੰਦ ਨੇ, ਉਹ ਟਿੱਚ ਬਟਨ ਵਾਂਗ ਖੋਲਦੀ ਰਹੂਗੀ। ਸੋ ਦੋਸਤੋ, ਇਹ ਸੀ ਤਸਵੀਰਾਂ ਐਮਐਸ ਫਾਰਮ ਦੇ ਮਾਲਕਾਂ ਵੱਲੋਂ ਜਿਹੜਾ ਕਿ ਅਵੈਧ ਨਿਰਮਾਣ ਕੀਤਾ ਗਿਆ ਪਾਰਸੀ ਸਟੇਟ ਕਲੋਨੀ ਦੇ ਵਿੱਚ, ਜਿਹੜੀ ਕਿ ਸਾਰੀ ਦੀ ਸਾਰੀ ਕਲੋਨੀ ਇਲੀਗਲ ਹੈ। ਸੋ ਇਹਨਾਂ ਤਸਵੀਰਾਂ ਦੇ ਨਾਲ ਮੈਨੂੰ ਦਿਓ ਇਜਾਜ਼ਤ, ਤੁਸੀਂ ਦੇਖਦੇ ਰਹੋ ਵੰਦੇ ਭਾਰਤ।